ਹਾਂ, ਇਹ ਜਿਹੜਾ 2025 ਇਹ ਬਿੱਲ ਹੈ, ਅਸੀਂ ਮਤਲਬ ਇਹ ਸਮਝਦੇ ਹਾਂ ਵੀ ਜਿਹੜੀ ਇਹ ਕੰਪਨੀਆਂ ਜਿਹੜੀ ਇਹ ਬਿਜਲੀ ਐਕਟ 2003 ਆ, ਉਹ 'ਚ ਸੋਧ ਕਰਕੇ ਇਹਦਾ ਕੇਂਦਰੀਕਰਨ ਕਰਨਾ ਚਾਹੁੰਦੀ ਹੈ ਕੇਂਦਰ ਹਕੂਮਤ। ਬਿਜਲੀ ਨੂੰ ਆਪਣੇ ਹੱਥ 'ਚ ਲੈ ਕੇ ਇਹਦਾ ਕੇਂਦਰੀਕਰਨ ਕਰਕੇ ਫਿਰ ਕਾਰਪੋਰੇਟੀਕਰਨ ਕਰਨ ਦੇ ਹਵਾਲੇ ਕਰਨਾ ਚਾਹੁੰਦੀ ਹੈ। ਯਾਨੀ ਇੱਕ ਸਹੂਲਤ ਹੈ ਜਿਹਦਾ ਸੁੱਖ ਮਾਣ ਰਹੇ ਨੇ, ਜਿਹੜਾ ਗਰੀਬ ਅਮੀਰ ਸਾਰੇ ਲੋਕ ਇਹਦੇ ਖਪਤਕਾਰ ਸੁੱਖ ਮੰਨਦੇ ਨੇ। ਇਹਨਾਂ ਨੂੰ ਇਹ ਇਸ ਗੱਲ ਦੇ, ਇਸ ਕਮਜ਼ੋਰੀ ਦਾ ਫਾਇਦਾ ਲੈ ਕੇ ਇਹ ਕਾਰਪੋਰੇਟਾਂ ਦੇ ਹਵਾਲੇ ਮਨਮਰਜ਼ੀ ਦੇ ਰੇਟ ਵੇਚਣ ਦਾ ਜਿਹੜੀ ਪਾਲਿਸੀ ਹੈ ਸਰਕਾਰ ਦੀ, ਕਾਰਪੋਰੇਟਾਂ ਦੇ ਮੁਨਾਫੇ ਵਧਾਉਣ, ਉਧਰ ਨੂੰ ਸਰਕਾਰ ਤੁਰ ਰਹੀ ਹੈ। ਯਾਨੀ ਸਾਰੇ ਅਦਾਰਿਆਂ ਦਾ ਹੌਲੀ ਹੌਲੀ ਕਰਕੇ ਸੂਬਿਆਂ ਤੋਂ ਖੋਹ ਕੇ ਕੇਂਦਰੀਕਰਨ ਉਹਦਾ ਕਰਨ ਦੀ ਪਾਲਿਸੀ ਜਿਹੜੀ ਆ ਰਹੀ ਹੈ। ਜਿਵੇਂ ਸੀਡ ਬਿੱਲ ਹੈ, ਆਹ ਹੁਣ ਜਿਹੜੀਆਂ ਜ਼ਮੀਨਾਂ ਦੀਆਂ ਫਰਦਾਂ ਮੰਗਾਉਣ ਦਾ ਕੇਂਦਰੀਕਰਨ, ਰਜਿਸਟ੍ਰੇਸ਼ਨ ਦਾ ਆਪਦੇ ਹੱਥ 'ਚ ਲੈਣ ਦਾ ਹੈ। ਉਵੇਂ ਜਿਵੇਂ ਯੂਨੀਵਰਸਿਟੀ ਵਾਲਾ ਮਸਲਾ ਆਇਆ ਸੀ, ਜਿਵੇਂ ਮਤਲਬ ਇਹ ਭਾਖੜਾ ਮੈਨੇਜਮੈਂਟ ਵਾਲਾ ਹੈ, ਜਾਣੀ ਇਹ ਕੁੱਲ ਜਿਹੜੀਆਂ ਵੀ ਆ ਰਹੀਆਂ ਨੇ ਨੀਤੀਆਂ, ਉਹਨਾਂ ਦੀਆਂ ਸਾਰੀਆਂ ਚੀਜ਼ਾਂ ਆਪਦੇ ਹੱਥ 'ਚ ਕਰਨਾ ਤੇ ਫਿਰ ਉਹਨਾਂ ਦੇ ਉੱਤੇ ਪਾਲਿਸੀ ਬਣਾ ਕੇ ਉਹਨੂੰ ਕਾਰਪੋਰੇਟ ਦੇ ਹਵਾਲੇ ਕਰਨ ਵਾਲੀ ਜਿਹੜੀ ਪਾਲਿਸੀ ਹੈ, ਉਹਦੇ ਨਾਲ ਹੀ ਜੁੜਦੀ ਹੈ ਬਿਜਲੀ ਬਿੱਲ ਵਾਲੀ ਹੈ।
ਉਗਰਾਹਾਂ ਸਾਹਿਬ, ਇੱਕ ਇਹ ਚੀਜ਼ ਕਿਵੇਂ ਦੇਖਦੇ ਹੋ ਤੁਸੀਂ ਵੀ ਪੰਜਾਬ ਸਰਕਾਰ ਬਿਆਨਾਂ ਦੇ ਵਿੱਚ ਤਾਂ ਵਿਰੋਧ ਕਰ ਰਹੀ ਹੈ ਨੀਤੀ ਦਾ, ਪਰ ਜਦੋਂ ਕਿਸਾਨ ਕੋਈ ਵੀ ਪ੍ਰੋਟੈਸਟ ਕਰਦੇ ਨੇ ਤਾਂ ਵੱਡੇ ਪੱਧਰ ਤੇ ਪੁਲਿਸ ਲਗਵਾ ਕੇ ਉਹਨਾਂ ਨੂੰ ਚੁਕਵਾ ਲਿਆ ਜਾਂਦਾ ਹੈ?
ਹੁਣ ਦੇਖੋ, ਅੱਜ ਤਾਂ ਨਹੀਂ ਮੇਰੇ ਖਿਆਲ 'ਚ ਇਹੋ ਜਿਹੀ ਕੋਈ ਗੱਲ ਹੋਈ ਹੋਣੀ, ਪਰ ਪੰਜਾਬ ਸਰਕਾਰ ਅਸਲ 'ਚ ਦੂਹਰੀ ਨੀਤੀ ਕਰਦੀ ਹੈ। ਜਿਹੜੀ ਕਿ ਨੀਤੀ ਹੈ, ਨੀਤੀ ਦੇ ਨਾਲ ਉਹਨਾਂ ਦੀ ਕੋਈ ਸਹਿਮਤੀ ਨਹੀਂ ਹੈ, ਕਿਉਂਕਿ ਜਿਹੜੀ ਕੇਂਦਰ ਨੀਤੀਆਂ ਘੜਦਾ, ਇਹ ਵੀ ਉਹਨਾਂ ਨੀਤੀਆਂ ਤੇ ਚੱਲਦੇ ਆ। ਅੰਦੋਲਨ ਦੇ ਦੌਰਾਨ ਉਹਨਾਂ ਦੇ ਵਿੱਚ ਹਾਂ ਦਾ ਨਾਅਰਾ ਮਾਰਨਾ ਵੀ ਹਾਂ ਅਸੀਂ ਤੁਹਾਡੇ ਨਾਲ ਆ, ਇਹ ਵੋਟਾਂ ਕਰਕੇ ਹੈ। ਵੈਸੇ ਇਹਨਾਂ ਦਾ ਪਾਲਿਸੀ ਤੇ ਕੋਈ ਵਖਰੇਵਾਂ ਹੈ ਨਹੀਂ, ਇੱਕ ਦੂਜੇ ਤੋਂ ਵੱਧ ਕੇ ਲਾਗੂ ਕਰਦੇ ਆ। ਜਦੋਂ ਦੂਜੀ ਸਰਕਾਰ ਆਉਂਦੀ ਹੈ, ਦੂਜੀ ਦੀ ਸਰਕਾਰ ਦਾ ਵਿਰੋਧ ਕਰਕੇ ਲੋਕਾਂ ਦੀਆਂ ਵੋਟਾਂ ਨੂੰ ਮੁੱਛਣ ਦੀ ਖਾਤਰ ਜਾਂ ਹਿੱਤ ਜਿੱਤਣ ਦੀ ਖਾਤਰ ਜਿਹੜੀ ਨਾਟਕ, ਦੋ ਨੰਬਰ ਦਾ ਨਾਟਕ ਕਰਦੇ ਨੇ ਇਹ। ਵੈਸੇ ਉਹਨਾਂ ਦੇ ਨਾਲ ਇਹਨਾਂ ਦਾ ਫਰਕ ਇੱਕ ਦੂਜੇ ਨਾਲ ਹੈ।
ਅੱਜ 200 ਜਗ੍ਹਾ ਦੇ ਉੱਪਰ ਪ੍ਰਦਰਸ਼ਨ ਹੋ ਰਿਹਾ, ਕੀ ਇਸ ਤੋਂ ਬਾਅਦ ਕੋਈ ਹੋਰ ਅਗਲੀ ਰੂਪਰੇਖਾ ਬਣਾਈ ਜਾ ਰਹੀ ਹੈ ਕਿ ਲੱਗਦਾ ਕਿ ਇੰਨਾ ਜਲਦੀ ਤਾਂ ਸਰਕਾਰ ਪਿੱਛੇ ਨਹੀਂ ਹਟੂਗੀ ਅੰਦਰ?
ਦੇਖੋ ਵਿੱਕੀ, ਸਰਕਾਰ ਪਿੱਛੇ ਹਟੇ ਨਾ ਹਟੇ, ਪਿੱਛੇ ਅਸੀਂ ਵੀ ਨਹੀਂ ਹਟਦੇ। ਅਸੀਂ ਕੱਲ੍ਹ ਨੂੰ ਮੀਟਿੰਗ ਕਰ ਰਹੇ ਹਾਂ ਪੰਜਾਬ ਦੇ ਚੰਡੀਗੜ੍ਹ, ਇੱਥੇ ਕਿਸਾਨ ਭਵਨ ਦੇ ਵਿੱਚ। ਉੱਥੇ ਅਸੀਂ ਮਜ਼ਦੂਰ ਜਥੇਬੰਦੀਆਂ ਤੇ ਬਿਜਲੀ ਮੁਲਾਜ਼ਮ ਜਥੇਬੰਦੀਆਂ ਅੱਜ ਵੀ ਬਹੁਤ ਬੁਲਾਈਆਂ ਹੋਈਆਂ ਨੇ, ਉਹਨਾਂ ਨਾਲ ਹੋਰ ਸਾਂਝੇ ਕਰਕੇ ਕੋਈ ਮੀਟਿੰਗ ਦਾ ਕੋਈ ਐਂ ਬਣਾਵਾਂਗੇ, ਅਗਲਾ ਐਕਸ਼ਨ ਕੱਢਾਂਗੇ ਅਸੀਂ।
ਤਿੰਨ ਜਿਹੜੇ ਖੇਤੀ ਕਾਨੂੰਨ ਸੀ, ਜਦੋਂ ਉਦੋਂ ਮੀਟਿੰਗਾਂ ਹੁੰਦੀਆਂ ਸੀ ਤਾਂ ਉਦੋਂ ਵੀ ਸਰਕਾਰ ਨਾਲ ਇਹ ਗੱਲਬਾਤ ਬਿਜਲੀ ਜਿਹੜੀ ਨੀਤੀ ਨੂੰ ਲੈ ਕੇ ਵੀ ਚੱਲੀ ਸੀ ਵੀ ਇਹਦੇ ਨਾਲ ਵੀ ਗੱਲਬਾਤ ਕਿਸਾਨਾਂ ਦੀ ਹੋਈ ਸੀ ਕਿ ਇਹ ਨਹੀਂ ਲਾਗੂ ਹੋਣ ਦਿੱਤੀ ਜਾਵੇਗੀ। ਤਾਂ ਕੀ ਲੱਗਦਾ ਕਿ ਕਿਹਾ ਜਾ ਰਿਹਾ ਕਿ ਤਿੰਨੇ ਖੇਤੀ ਕਾਨੂੰਨਾਂ ਨਾਲੋਂ ਵੀ ਖਤਰਨਾਕ ਬਿੱਲ ਹੈਗਾ ਜਿਹੜਾ ਦੱਸਿਆ ਜਾ ਰਿਹਾ?
ਦੇਖੋ ਜੀ, ਤਿੰਨ ਖੇਤੀ ਕਾਨੂੰਨ ਵੀ ਤਾਂ ਮਤਲਬ ਇਹ ਤਾਂ ਉਦੋਂ ਖਤਰਨਾਕ ਇਸ ਕਰਕੇ ਆ ਵੀ ਖੇਤੀ ਹੋਣੀ ਹੀ ਨਹੀਂ ਇਹਦੇ ਬਿਨਾਂ। ਬਿਜਲੀ ਜੇ ਇੰਨੀ ਮਹਿੰਗੀ ਹੋ ਗਈ, ਪਹਿਲਾਂ ਲਾਗਤ ਖਰਚੇ ਖੇਤੀ ਦੇ ਉੱਤੇ ਬਹੁਤ ਜ਼ਿਆਦਾ ਹੈ। ਜੇ ਬਿਜਲੀ ਦੀਆਂ ਕੱਲ੍ਹ ਨੂੰ ਮੋਟਰਾਂ ਜਾਂ ਬਿਜਲੀ ਮਹਿੰਗੀ ਕਰਤੀ, ਜਿਹੜੇ ਹਿਸਾਬ ਨਾਲ ਇਹਨਾਂ ਦੇ ਰੈਗੂਲੇਟਰੀ ਕਮਿਸ਼ਨ ਰੇਟ ਬੰਨ੍ਹਣ ਦੀ ਗੱਲ ਕਰਦੇ ਨੇ, ਇਹ ਤਾਂ ਬਿਜਲੀ ਤਾਂ ਤੋਂ ਖਰੀਦੀ ਨਹੀਂ ਜਾਣੀ, ਨਾ ਘਰਾਂ ਦੀ ਬਿਜਲੀ, ਨਾ ਖੇਤਾਂ ਦੀ ਬਿਜਲੀ।
ਕਿੱਥੋਂ ਤੱਕ ਲੱਗਦਾ ਲੜਾਈ ਜਾਊਗੀ ਇਹ ਜਿਸ ਤਰੀਕੇ ਨਾਲ?
ਦੇਖੋ, ਲੜਾਈ ਦਾ ਜੀ, ਦੇਖੋ, ਇਹਦਾ ਕਿ ਹੰਗਾਰਾ ਤਾਂ ਜਿਹੜਾ ਨਾ ਉਹ ਬਹੁਤ ਹੈ ਲੋਕਾਂ ਦੇ ਵਿੱਚੋਂ। ਅੱਜ ਦੇਖੋ, ਮਹਿਲਾ ਪਿੰਡ ਦੇ ਵਿੱਚ ਦੋ ਪਿੰਡਾਂ ਦਾ ਇਕੱਠ ਸੀਗਾ, ਲਗਭਗ ਉੱਥੇ 6-700 ਬੰਦਾ ਇਕੱਠਾ ਹੋਇਆ ਹੋਇਆ। ਤੇ ਇਹਦੇ 'ਚ ਹੰਗਾਰਾ ਅੱਜ ਸਾਰੇ ਪੰਜਾਬ ਦੇ ਵਿੱਚ ਤੁਹਾਨੂੰ ਲਾਉਣਾ ਹੋਵੇ ਆਪਣਾ 200 ਥਾਵਾਂ ਤੇ ਜਿਹੜੇ ਪ੍ਰਦਰਸ਼ਨ ਨੇ ਹੋ ਰਹੇ ਨੇ, 200 ਥਾਵਾਂ ਤੇ ਇਹਦੇ ਘੱਟੋ ਘੱਟ ਲੱਖ 2 ਲੱਖ ਬੰਦਾ ਤਾਂ ਇਕੱਠਾ ਹੋਊਗਾ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਹੰਗਾਰਾ ਤੇ ਤਕੜਾ।